से दिल्ली की वंदे भारत में बरनाला में स्टॉपेज के लिए कहा था वो स्टॉपेज अब अप्रूव हो गया।
सर।
आपको बहुत बहुत बधाई।
Thank you, thank you.
Barnala में स्टॉपेज आप चालू कराइए जल्दी से जाके, अप्रूवल हो गया उसका।
Thank you, thank you sir. बहुत बड़ी सर वहाँ पे, क्योंकि मालवा का बहुत बड़ा ये डिस्ट्रिक्ट है सर, बहुत बड़ी डिमांड थी और रेलवे को भी इसका बहुत बड़ा फायदा हुआ। Thank you.
मालवे में कितने जिले जुड़ते हैं वहां से?
सर, वहाँ मालवे के तकरीबन बरनाला हो गया, मानसा हो गया, संगरूर में हमने एक हॉल्ट है वहाँ पे, मलेरकोटला हो गया। तो ये सर तीन डिस्ट्रिक्ट तो ज्यादा, मानसा, मलेरकोटला और ये बरनाला, तीन।
बरनाला भी अब वंदे भारत से जुड़ जाएगा।
इंडस्ट्रियल टाउन है सर।
इंडस्ट्रियल टाउन, बहुत अच्छा, बहुत बधाई आपको।
Thank you.
ਸਤਿ ਸ਼੍ਰੀ ਅਕਾਲ ਜੀ। ਮੈਂ ਬਰਨਾਲਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਕਿ ਜੋ ਲੰਬੇ ਟਾਈਮ ਤੋਂ ਉਡੀਕ ਸੀ, ਅੱਜ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਦਾ ਬਿਆਨ ਆਇਆ ਕਿ ਬਰਨਾਲੇ ਜਿਹੜਾ ਸਟਾਪੇਜ ਹੁਣ ਸ਼ੁਰੂ ਹੋਊਗਾ ਬੰਦੇ ਭਾਰਤ ਦਾ। ਤੇ ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਣਾ ਹੈ ਕਿ ਇਹ ਟ੍ਰੇਨ ਸ਼ੁਰੂ ਹੋਣ ਤੋਂ ਪਹਿਲਾਂ ਵੀ ਮੈਂ ਲਗਾਤਾਰ ਪਾਰਲੀਮੈਂਟ 'ਚ ਇਹ ਆਵਾਜ਼ ਉਠਾਈ, ਮੈਂ ਦੋ ਵਾਰੀ ਬੋਲਿਆ ਉੱਥੇ ਅੰਦਰ ਵੀ ਕਿ ਬਰਨਾਲੇ ਕੋਈ ਵੀ ਫਾਸਟ ਮੂਵਿੰਗ ਟ੍ਰੇਨ ਨਹੀਂ ਲੰਘਦੀ ਜਿਹੜੀ ਸਾਡੀ ਕੇਂਦਰੀ ਰਾਜਧਾਨੀ ਨਾਲ ਜੋੜੇ, ਤੇ ਟ੍ਰੇਨ ਚਲਾਈ ਜਾਵੇ। ਤੇ ਉਦੋਂ ਜਦੋਂ ਫਿਰ ਬੰਦੇ ਭਾਰਤ ਟ੍ਰੇਨ ਦੀ ਪਿਛਲੇ ਦਿਨੀਂ ਸ਼ੁਰੂਆਤ ਹੋਈ ਤਾਂ ਉਦੋਂ ਉਹਦਾ ਸਟਾਪੇਜ ਬਰਨਾਲੇ ਰੱਖਿਆ ਗਿਆ। ਤਾਂ ਮੈਂ ਉਦੋਂ ਵੀ ਮੰਤਰੀ ਸਾਹਿਬ ਨਾਲ ਮਿਲਿਆ ਵੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਵੀ ਦਿਵਾਇਆ ਸੀ ਕਿ ਸਟਾਪੇਜ ਰੱਖਿਆ ਜਾਊਗਾ ਜਿਸ ਦਿਨ ਪਹਿਲੇ ਦਿਨ ਚੱਲੀ, ਪਰ ਉਦੋਂ ਸਟਾਪੇਜ ਨਹੀਂ ਰੱਖਿਆ ਗਿਆ। ਤੇ ਉਸ ਤੋਂ ਬਾਅਦ ਲਗਾਤਾਰ ਤੁਹਾਡੇ ਧਿਆਨ 'ਚ ਹੋਣਾ, ਮੈਂ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਿਹਾ ਗੇ ਤੇ ਮੈਂ ਇਸ ਤੋਂ ਪਹਿਲਾਂ ਵਿੰਟਰ ਸੈਸ਼ਨ ਤੋਂ ਪਹਿਲਾਂ ਇਹ ਬਿਆਨ ਵੀ ਦਿੱਤਾ ਸੀ ਕਿ ਵਿੰਟਰ ਸੈਸ਼ਨ ਦੇ ਵਿੱਚ ਜੇ ਟ੍ਰੇਨ ਨਾ ਚੱਲੀ ਤਾਂ ਅਸੀਂ ਜਿਹੜਾ ਉਸ ਤੋਂ ਬਾਅਦ ਸੰਘਰਸ਼ ਆ ਜਿਹੜਾ ਉਹ ਕਰਾਂਗੇ। ਸੋ ਇਸ ਵਿੰਟਰ ਸੈਸ਼ਨ ਦੇ ਦੌਰਾਨ ਮੈਂ ਲਗਾਤਾਰ ਪਿਛਲੇ ਦਿਨਾਂ ਤੋਂ ਰਵਨੀਤ ਬਿੱਟੂ ਜੀ ਨਾਲ
ਬਹੁਤ ਵੱਡੀ ਖੁਸ਼ਖਬਰੀ ਆ, ਖਾਸ ਤੌਰ ਤੇ ਸਾਡੇ ਬਰਨਾਲੇ ਦੇ, ਕਿਉਂਕਿ ਹਮੇਸ਼ਾ ਬਹੁਤ ਵੱਡੀ ਡਿਮਾਂਡ ਜਿਹੜੀ ਸਾਰੇ ਬਰਨਾਲੇ ਦੇ ਜਿਹੜੀ ਬੰਦੇ ਭਾਰਤ ਟ੍ਰੇਨ ਸੀ, ਉਹ ਸਟਾਪੇਜ ਜਿਹੜਾ ਉੱਥੇ ਨਹੀਂ ਸੀ। ਤੇ ਹਰ ਪਾਸਿਓਂ ਚਾਹੇ ਸਾਡੇ ਬੀਜੇਪੀ ਦੀ ਸਾਡੀ ਲੀਡਰਸ਼ਿਪ ਹੋਵੇ, ਚਾਹੇ ਕੇਵਲ ਢਿੱਲੋਂ ਜੀ ਹੋਣ, ਉਹਨਾਂ ਦੀ ਮੈਂ ਗੱਲ ਕਰਾਂ, ਹੋਰ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਇਸੇ ਤਰੀਕੇ ਨਾਲ ਸਾਡੇ ਉੱਥੇ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਮੀਤ ਹੇਅਰ ਜੀ, ਚਾਹੇ ਉੱਥੇ ਦੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਰਜਿੰਦਰ ਗੁਪਤਾ ਜੀ, ਸਭ ਨੇ ਤੇ ਬੀਜੇਪੀ ਨੇ ਤਾਂ ਮੈਂ ਸਮਝਦਾ ਮੈਨੂੰ ਇਹ ਕਿਹਾ ਸੀ ਵੀ ਜੇ ਬਰਨਾਲੇ ਆਉਣਾ ਤਾਂ ਉਦੋਂ ਆਇਓ ਜਿੰਨਾ ਚਿਰ ਵੰਦੇ ਭਾਰਤ ਦਾ ਸਟਾਪੇਜ ਨਹੀਂ ਹੁੰਦਾ। ਤੇ ਅੱਜ ਮੈਂ ਸਾਰੇ ਹੀ ਬਰਨਾਲੇ ਵਾਲੇ ਤੇ ਸਾਰੇ ਮਾਲਵੇ ਨੂੰ, ਕਿਉਂਕਿ ਨਾਲ ਜਿਹੜੇ ਜ਼ਿਲ੍ਹੇ ਨੇ, ਇੱਕ ਪਾਸੇ ਤਾਂ ਬਿਲਕੁਲ ਮਲੇਰਕੋਟਲਾ ਏ, ਉਹਨਾਂ ਨੂੰ ਬੜਾ ਫਾਇਦਾ ਹੋਊ। ਇੱਕ ਪਾਸਾ ਜਿਹੜਾ ਜਿਵੇਂ ਚਾਹੇ ਉਹ ਸੰਗਰੂਰ ਦਾ ਹੋਵੇ, ਚਾਹੇ ਇੱਕ ਪਾਸਾ ਸਾਡਾ ਮਾਨਸੇ ਦਾ ਹੋਵੇ, ਤੇ ਸਾਰਿਆਂ ਨੂੰ ਬਹੁਤ ਵੱਡਾ ਲਾਭ ਆ ਜਿਹੜਾ ਇਹ ਸਟਾਪੇਜ ਦਾ ਮਿਲੂਗਾ। ਤੇ ਮੈਂ ਸਾਰਿਆਂ ਨਾਲ ਇਹ ਖੁਸ਼ੀ ਸ਼ੇਅਰ ਕਰਨਾ ਚਾਹੁੰਦਾ ਕਿ ਵੰਦੇ ਭਾਰਤ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਆ, ਹੁਣ ਉਹ ਬਰਨਾਲੇ ਸ਼ਹਿਰ ਦੇ ਵਿੱਚ ਰੁਕੇਗੀ ਤੇ ਬਰਨਾਲੇ ਦੇ ਆਮ ਲੋਕਾਂ ਨੂੰ, ਕਾਰੋਬਾਰੀਆਂ ਨੂੰ, ਜਿੰਨੇ ਵੀ ਕੰਮ ਦਿੱਲੀ ਨਾਲ ਕਰਨ ਆਉਂਦੇ ਆ ਜਾਂ ਦਿੱਲੀ ਤੋਂ ਜਾਣਾ ਏ, ਤੇ ਉਹ ਬਰਨਾਲੇ ਵਾਲਿਆਂ ਦਾ ਬੜਾ ਕੰਮ ਸੌਖਾ ਹੋਊਗਾ। ਤੇ ਮੈਂ ਇਹ ਖੁਸ਼ੀ 'ਚ ਅੱਜ ਉਹਨਾਂ ਦੇ ਸ਼ਰੀਕ ਹੁੰਦਾ ਹੋਇਆ ਇਹਨੂੰ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਿਹਾ ਤੇ ਅੱਗੇ ਵੀ ਪੰਜਾਬ ਲਈ ਰੇਲਵੇ 'ਚ ਕੋਈ ਵੀ ਕਮੀ ਹੈ ਜਿਹੜੀ ਉਹ ਨਹੀਂ ਛੱਡੀ ਜਾਊ। ਧੰਨਵਾਦ।